Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਦਰਸ਼ਨ ਕਰਨੇ ਆਏ ਹਾਂ। ਤੁਸਾਂ ਨੇ ਬਹੁਤ ਜ਼ਿਆਦਾ ਸਾਡੀ ਖਾਤਰਦਾਰੀ ਕੀਤੀ, ਬਹੁਤ ਵਧੀਆ ਲੱਗਿਆ। ਤੁਸਾਂ ਦੇ ਇਹ ਚੀਜ਼ ਵੇਖ ਕੇ ਬਹੁਤ ਖੁਸ਼ ਹੋਏ ਹਾਂ, ਬਹੁਤ ਦਿਲ ਆਨੰਦ ਮਾਰਦਾ ਹੁਣ। ਔਰ ਸ਼ੁਕਰ ਹੈ ਰੱਬ ਦਾ ਕਿ ਤੁਸਾਂ ਨੇ ਸਾਰੇ ਗੁਰਦੁਆਰੇ ਸਾਨੂੰ ਵਿਖਾਏ। ਇਸ ਤੇ ਅਸੀਂ ਬਹੁਤ ਜ਼ਿਆਦਾ ਤੁਸਾਂ ਤੇ ਧੰਨ ਭਾਗੀ ਹਾਂ। ਅਸੀਂ ਸਾਡੀ ਸੰਗਤ ਪੂਰੀ ਦੀ ਪੂਰੀ ਖੁਸ਼ ਹੈ। ਸਾਨੂੰ ਬਹੁਤ ਜ਼ਿਆਦਾ ਸੇਵਾ ਤੁਸਾਂ ਦਿੱਤੀ ਹੈ ਤੇ ਬਹੁਤ ਸੇਵਾ ਸਾਰੀ ਹੋ ਰਹੀ ਹੈ। ਬਹੁਤ ਵਧੀਆ ਲੱਗਿਆ। ਸ੍ਰੀਨਗਰ ਵਾਲਿਆਂ ਨੂੰ ਗੱਡੀਆਂ ਅਲੱਗ ਦਿੱਤੀਆਂ, ਬਹੁਤ ਅਰੇਂਜਮੈਂਟ ਬਹੁਤ ਵਧੀਆ ਤੋਂ ਵਧੀਆ ਸੋਹਣੇ ਢੰਗ ਨਾਲ ਸਾਨੂੰ ਇਹ ਇੱਜ਼ਤ ਮਾਨ ਹੋਈ ਹੈ।
ਇੱਕ ਸ਼ਹਿਰ ਹੈ ਅਨੰਦਪੁਰ, ਰਮਣੀਕ ਨੇ ਨਜ਼ਾਰੇ। ਇਸ ਸ਼ਹਿਰ ਦੇ ਗਗਨ ਤੇ ਜਗਦੇ ਨੇ ਚਾਰ ਤਾਰੇ।
ਅਸੀਂ ਕਸ਼ਮੀਰ ਤੋਂ ਆਏ ਹਾਂ। ਅਸੀਂ ਕਸ਼ਮੀਰ ਦੀ ਨਗਰੀ ਤੋਂ ਆ ਕੇ ਇੱਥੇ ਆਪਣੇ ਗੁਰੂਆਂ ਦੀ ਧਰਤੀ ਤੇ ਦੇਖਣਾ ਚਾਹੁੰਦੇ ਸੀ ਕੁਝ। ਹੁਣ ਸੋਹਣੀ ਤਰ੍ਹਾਂ ਦਰਸ਼ਨ ਕਰਕੇ ਸਾਡੇ ਨਾਲ ਬਜ਼ੁਰਗ ਹੀ ਹਨ, ਪਿੰਡ ਤੋਂ ਵੀ ਲੋਕ ਆਏ ਤੇ ਸੀ। ਅਸੀਂ ਚਾਹੁੰਦੇ ਸਾਂ ਇਹ ਦੇਖ ਕੇ ਕੀ ਭਰੋਸਾ ਹੈ ਅਗਲੇ ਸਾਲ ਦਾ ਸਾਡਾ ਕਿ ਆਵਾਂਗੇ ਨਾ ਆਵਾਂਗੇ, ਲੇਕਿਨ ਤੁਸਾਂ ਨੇ ਬਹੁਤ ਸੋਹਣੀ ਤਰ੍ਹਾਂ ਦਰਸ਼ਨ ਕਰਾਏ। ਸ਼ੁਕਰ ਬੋਲੇ ਸੋ ਨਿਹਾਲ।
ਨੌਵੇਂ ਗੁਰੂ ਦੀ ਨਗਰੀ, ਦਸਵੇਂ ਗੁਰੂ ਦਾ ਘਰ ਹੈ। ਇਹ ਖਾਲਸੇ ਦੀ ਵਾਸੀ, ਚੜ੍ਹਦੀ ਕਲਾ ਦਾ ਦਰ ਹੈ। ਜੋ ਚਾਰ ਗੀਤ ਇੱਥੇ ਗੋਬਿੰਦ ਗੁਰੂ ਨੇ ਗਾਏ, ਆਨੰਦ ਦੀ ਪੁਰੀ ਨੇ ਉਹ ਗੀਤ ਗੁਣਗੁਣਾਏ।